ਰਾਗ ਬਲਾਵਲ ਬਾਣੀ ਪਗਤਕੇ ਜੇ ਕੇ ਇਕੰਕਾਰ ਸਤਗੁਰ ਪ੍ਰਸਾਦ ਇਨ ਮਾਯਾ ਜਗ ਦੇ ਛਗ ਸਾਈਂ ਤੇ ਮਾਰੇ ਚਰਨ ਬਸਰੇ ਕਿੰਚਿਤ ਪ੍ਰੀਤੁ ਨ ਪੁਜੇ ਜਨ ਕੋ ਜਨ ਕਹਾ ਕਰੇ ਵਿਚਾਰੇ ਰਉ ਤ੍ਰਿਗ ਤਨ ਤ੍ਰਿਗ ਧੰਨਾ ਤ੍ਰਿਗ ਏ ਮਾਇਆ ਤ੍ਰਿਗ ਤ੍ਰਿਗ ਮਤਬੁ ਬੁੱਧ ਫੰਨੀ ਇਸ ਮਾਇਆ ਕੋ ਦ੍ਰਿੜ ਕਰ ਰਖੋ ਬੰਦੇ ਆਪ ਬਚਨੀ ਕਿਆ ਖੇਤੀ ਕਿਆ ਲਵਾ ਦੇ ਪਰ ਪੰਚ ਝੂਠ ਗਮਾਨਾ ਕਹਿ ਕਵੀਰ ਤੇ ਅੰਤ ਬਿਗੋਤੇ ਆਇਆ ਕਾਲ ਨਦਾਨਾ ਕਿਆ ਖੇਤੀ ਕਿਆ ਲਵਾ ਦੇ ਪਰ ਪੰਚ ਝੂਠ ਗਮਾਨਾ ਕਹਿ ਕਵੀਰ ਤੇ ਅੰਤ ਬਿਗੋਤੇ ਆਇਆ ਕਾਲ ਨਦਾਨਾ ਸਤਗੁਰ ਕਬੀਰ ਮਹਾਰਾਜ ਜੀ ਉਸ ਪਰਮਾਤਮਾ ਦੇ ਅੱਗੇ ਅਰਜ ਰਜ਼ੋਈ ਕਰਦੇ ਹੈ ਕਿ ਇਹ ਜਿਹੜੀ ਦੁਨੀਆ ਦੀ ਮਾਇਆ ਹੈ ਇਹ ਪਲ-ਪਲ ਜਿਹੜੀ ਹੈ ਤੇਰੇ ਤੋਂ ਦੂਰ ਕਰ ਰਹੀ ਹੈ ਹਰ ਪਲ ਤੇ ਇੱਕ ਊੜ ਦੇ ਜਾਲ ਦੇ ਵਿੱਚ ਫਸਾ ਰਹੀ ਹੈ ਜਿਹੜੇ ਲੋਕ ਇਹਦੇ ਵਿੱਚ ਫਸ ਗਏ ਜਿਹੜੇ ਜੀਵ ਫਸ ਗਏ ਉਹ ਤਾਂ ਜਰਾ ਸਿੱਧੇ ਚੱਕਰ ਤੇ ਪਏ ਉਹਨਾਂ ਦਾ ਜੀਣਾ ਉਹਨਾਂ ਦਾ ਤਨ ਵੀ ਧਨ ਵੀ ਜੋ ਕੁਝ ਵੀ ਦੁਨੀਆ ਤੇ ਹੈ ਉਹ ਤ੍ਰਿਗ ਹੈ ਫਟਕਾਰ ਹੈ ਉਸਨੂੰ ਇਸ ਕਰਕੇ ਸਤਗੁਰੂ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਂਦੇ ਹੈ ਕਿਉਂਕਿ ਇਹ ਸ਼ਬਦ ਸਤਗੁਰ ਕਬੀਰ ਮਹਾਰਾਜ ਜੀ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਬਲਾਵਲ ਅੰਗ 857 ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੁਭਤ ਹੈ ਮੋ ਮਾਇਆ ਜਿਹੜੀ ਹੈ ਇਸਨੇ ਹੀ ਦੁਨੀਆ ਨੂੰ ਇਸ ਚੱਕਰ ਦੇ ਵਿੱਚ ਪਾਇਆ ਹੋਇਆ ਹੈ ਅਤੇ ਕਿਸੇ ਨੂੰ ਵੀ ਇਸਨੇ ਬਖਸ਼ਿਆ ਨਹੀਂ ਜਿਨ੍ਹਾਂ ਨੂੰ ਬਖਸ਼ਿਆ ਉਹਨਾਂ ਦੇ ਇਹ ਮਗਰ ਮਗਰ ਘੁੰਮਦੀ ਹੈ ਫਿਰ ਪਰ ਜਿਹੜੇ ਇਸ ਦੇ ਮਗਰ ਘੁੰਮਦੇ ਹੈ ਉਹਨਾਂ ਨੂੰ ਡੜਾ-ਡੜਾ ਕੇ ਮਾਰਦੀ ਹੈ ਕਿ ਉਹਨਾਂ ਦੀ ਤਰਾਸ ਜਿਹੜੀ ਮਾਇਆ ਦੀ ਖਤਮ ਹੀ ਨਹੀਂ ਹੁੰਦੀ ਜਿੰਨੇ ਮਰਜੀ ਅੰਬਰ-ਅੰਬਾਰ ਨਾਲ ਲਾਣ ਉਹ ਰਚਦੇ ਨਹੀਂ ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਸਭ ਕੋੜ ਹੈ ਜਿਹੜੀ ਇਹਨੇ ਅਮੋਲਕ ਸਵਾਸਾਂ ਦੀ ਪੂੰਜੀ ਖਰਚ ਕੇ ਇਹਨੂੰ ਇਕੱਠੀ ਕਰ ਰਹੇ ਹਨ ਇੰਤੇ ਇੱਕ ਮਿੰਟ ਵੀ ਕੰਮ ਨਹੀਂ ਹੋਣਾ ਕਿਉਂਕਿ ਇਹ ਦੁਨੀਆ ਦੀ ਮਾਇਆ ਜਿਹੜੀ ਹੈ ਹੀ ਝੂਠੀ ਹੈ ਇਹਦੇ ਵਿੱਚ ਜਿਹੜੇ ਫਸ ਗਏ ਉਹਨਾਂ ਨੇ ਆਪਣਾ ਜੀਵਨ ਦਾ ਮਕਸਦ ਕੋ ਵਾਲੇ ਸੋ ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਇਨ ਮਾਇਆ ਜਗਦੀਸ਼ ਗਸਾਈਂ ਤੇ ਮਾਰੇ ਚਰਨ ਬਸਾਰੇ ਕਹਿੰਦੇ ਇਹ ਜਿਹੜੀ ਦੁਨੀਆਂ ਦੀ ਮੋਹ ਮਾਇਆ ਹੈ ਇਹ ਪਰਮਾਤਮਾ ਇਹ ਮੇਰੇ ਪ੍ਰਭੂ ਇਹ ਮੈਨੂੰ ਤੁਹਾਡੇ ਚਰਨਾਂ ਤੋਂ ਦੂਰ ਕਰ ਰਹੀ ਹੈ ਤੁਹਾਡੇ ਚਰਨਾਂ 'ਚ ਰਹਿਣੇ ਦੇਣਾ ਚਾਹੁੰਦੀ ਕਿਉਂਕਿ ਇਹ ਮੋਹ ਮਾਇਆ ਜਿਨ੍ਹਾਂ ਨੇ ਤਿਆਗੀ ਹੈ ਉਹ ਵੀ ਇਹੋ ਹੀ ਕਹਿੰਦੇ ਕਿ ਜਉ ਹਮ ਬੰਧੇ ਮੋਹ phas ਹਮ ਪ੍ਰੇਮ ਬੰਧਨ ਤੁਮ ਬੰਧੇ ਆਪਣੇ ਛੁਟਣ ਕੋ ਯਤਨ ਕਰੋ ਹਮ ਛੁੱਟੇ ਤੁਹਾਰਾ ਤੇ ਦੁਨੀਆ ਦੇ ਸਾਰੇ ਜੀਵ ਜਿਹੜੇ ਹੈ ਜਿਨ੍ਹਾਂ ਨੇ ਮੋਹ ਮਾਇਆ ਨਾਲ ਪਿਆਰ ਪਾਇਆ ਉਹ ਤਾਂ ਇਸ ਦੇ ਚੱਕਰ 'ਚ ਫਸ ਗਏ ਪਰ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਸਿਮਰ ਕੇ ਅਰਧ ਕੇ ਉਹਦੀ ਭਗਤੀ ਕਰਕੇ ਪ੍ਰੇਮ ਦਾ ਧਾਗਾ ਬਣਾ ਕੇ ਪਰਮਾਤਮਾ ਨੂੰ ਬੰਨ ਲਿਆ ਉਹ ਕਹਿੰਦੇ ਅਸੀਂ ਮੋਹ ਮਾਇਆ ਤੋਂ ਛੁੱਟ ਗਏ ਅਸੀਂ ਤੇਰੇ ਨਾਲ ਪ੍ਰੀਤ ਲਾ ਲਈ ਸੋ ਇਹ ਜੀਵ ਜਿਹੜਾ ਪ੍ਰਾਣੀ ਹੈ ਉਦੇ ਵਿੱਚ ਇੱਕ ਕੋੜ ਦਾ ਜਿਹੜੇ ਸੰਸਾਰ ਜਿਹੜਾ ਇਹ ਕੋੜ ਹੈ ਪ੍ਰਾਣੀ ਅਤੇ ਪਰਮਾਤਮਾ ਦੇ ਵਿਚਕਾਰ ਇਹ ਸੰਸਾਰ ਜਿਹੜੀ ਕੋੜ ਦੀ دیوار ਹੈ ਇਸ ਕਰਕੇ ਇਸ ਸੰਸਾਰ ਨੂੰ ਉਹਨੇ ਪੱਬ ਸਮੁੰਦਰ ਕਿਹਾ ਹੈ ਇਸੇ ਸੰਸਾਰ ਨੂੰ ਕੋੜ ਦਾ ਜਿਹੜਾ ਸਮੁੰਦਰ ਕਿਹਾ ਹੈ ਕਿਉਂਕਿ ਇੱਥੋਂ ਕਿਵੇਂ ਪਾਰ ਲੰਘਣਾ ਸੱਚ ਦੇ ਰਸਤੇ ਤੇ ਤਰਨਾ ਕਿਵੇਂ ਹੈ ਪਰਮਾਤਮਾ ਹੈ ਕੀ ਹੈ ਪ੍ਰਕਾਸ਼ ਹੈ ਸੱਚ ਹੈ ਹਰ ਇੱਕ ਦੇ ਜਗਾ ਚੋੜ ਨਾ ਵੀ ਉਹ ਦੇ ਦਿਆ ਚਾਹੇ ਕੋਈ ਡਾਕੂ ਹੈ ਉਸਨੇ ਵੀ ਦੇ ਦੇ ਪੱਤਨੀ ਨੂੰ ਦੇ ਦੇ ਤੇ ਜਿਹੜੇ ਉਸ ਦਾ ਨਾਮ ਲੈਂਦੇ ਉਸ ਨੂੰ ਵੀ ਦੇ ਦੇ ਪਰ ਕਰਮ ਜਿਹੜਾ ਹੈ ਜੋ ਕਰ ਉਸ ਦਾ ਫਲ ਜਿੰਮੇ ਦਾ ਕਰਨਾ ਉਮੀਦਾਂ ਲੱਗ ਜਾਣਾ ਹੈ ਸੋ ਸਤਗੁਰ ਕਬੀਰ ਮਹਾਰਾਜ ਜੀ ਜਿੰਨੇ ਕਹਿ ਰਹੇ ਕਿ ਤੇਰੇ ਚਰਨਾਂ ਤੋਂ ਦੂਰ ਕਰ ਦੇ ਹਮਾਇਆ ਤੇ ਸਤਗੁਰ ਅਰਦਾਸ ਮਹਾਰਾਜ ਜੀ ਵੀ ਇਹ ਹੀ ਕਹਿ ਰਹੇ 나ਥ ਕਛੁ ਨਾ ਜਾਣਿਓ ਮਨ ਮਾਇਆ ਹਾਥ ਵਕਾ। ਕਹਿੰਦੇ ਹੈ ਪ੍ਰਮਾਤਮਾ ਹੈ 나ਥ ਦੁਨੀਆ ਦੇ ਪ੍ਰਮਾਤਮਾ ਪਰਖ ਪਰਮ ਪਰਖ ਇਹ ਜਿਹੜੀ ਮਾਇਆ ਹੈ ਮੈਨੂੰ ਪਲ-ਪਲ ਤੇ ਤੇਰੇ ਤੋਂ ਦੂਰ ਕਰ ਰਹੀ ਮੈਨੂੰ ਸਮਝਣੇ ਲੱਗ ਰਹੀ ਇਸ ਤੋਂ ਛੁੱਟਣਾ ਕਿਵੇਂ ਹੈ ਤੇ ਜਿਹੜੇ ਛੁੱਟਦੇ ਹੈ ਉਹ ਇਹਦੀ ਪ੍ਰੀਤ ਛੱਡ ਕੇ ਉਸ ਤੇ ਨਾਲ ਪ੍ਰੀਤ ਲਾ ਲੈਂਦੇ ਸੱਚੀ ਪ੍ਰੀਤ ਹਮ ਤੁਮ ਸੋ ਜੋਰੀ ਤੁਮ ਸੋ ਜੋਰ ਅਵਰ ਸੰਗ ਤੋਰੀ ਅਵਰ ਕੀ ਹੈ ਇਹ ਦੁਨੀਆ ਇਹਨੇ ਕੋਈ ਇਕ ਅੱਦਾ ਹੈ ਭੈਣ ਹੈ ਭਰਾ ਹੈ ਮਾਂ ਹੈ ਬਾਪ ਹੈ ਸਾਰੀ ਦੁਨੀਆ ਅਵਰ ਦੇ ਵਿੱਚ ਆ ਗਈ ਤੇ ਜਿਹ ਨਾਲ ਪ੍ਰੀਤ ਲਾਈ ਕਿੰਚਿਤ ਪ੍ਰੀਤ ਨਾ ਉਪਜੇ ਜਨ ਕੋ ਜਨ ਕਹਾ ਕਰੇ ਵਿਚਾਰਾ ਸਤਿ ਕੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਪਰਮਾਤਮਾ ਇਹ ਆਦਮੀ ਇਹ ਜੀਵ ਇਹ ਪ੍ਰਾਣੀ ਕੀ ਕਰ ਸਕਦਾ ਹੈ ਥੋੜ੍ਹਾ ਜਿਹਾ ਵੀ ਇਹ ਪ੍ਰੀਤ ਲੱਗਣੀ ਨਹੀਂ ਦਿੰਦੀ ਤੇ ਨਾਲ ਕਿੰਚਿਤ ਪ੍ਰੀਤ ਨਾ ਉਪਜੇ ਜਨ ਕੋ ਇਸ ਪ੍ਰਾਣੀ ਨੂੰ ਥੋੜੀ سی ਵੀ ਇਹ ਪ੍ਰੀਤ ਤੇਰੇ ਨਾਲ ਲੱਗਣੇ ਨਹੀਂ ਦੇ ਰਹੀ ਐਸੀ ਮਾਇਆ ਤੇ ਪੈਦਾ ਕੀਤੀ ਜਨ ਕਹਾ ਕਰੇ ਵਿਚਾਰਾ ਅਸੀਂ ਕੀ ਕਰੀਏ ਪ੍ਰਸ਼ਨ ਕਰਦੇ ਪਰਮਾਤਮਾ ਅਸੀਂ ਕੀ ਕਰੀਏ ਤੈਨੂੰ ਮਿਲਣਾ ਚਾਹੁੰਦੇ ਆ ਪਰ ਇਹ ਮਾਇਆ ਪਿੱਛੇ ਨਹੀਂ ਚੱਲ ਰਹੀ ਤ੍ਰਿਗ ਤੰਨ ਤ੍ਰਿਗ ਤੰਨ ਤ੍ਰਿਗ ਇਹ ਮਾਇਆ ਤ੍ਰਿਗ ਤੈਗ ਮਤ ਬੁੱਧ ਫੱਲੇ ਕਹਿੰਦੇ ਉਹ ਤੰਨ ਨੂੰ ਵੀ ਫਟਕਾਰ ਹੈ ਉਸ ਤੰਨ ਨੂੰ ਵੀ ਫਟਕਾਰ ਹੈ ਤੇ ਇਹ ਜਿਹੜੀ ਮਾਇਆ ਦੁਨੀਆ ਦੀ ਹੈ ਇਹ ਵੀ ਫਟਕਾਰੀ ਹੈ ਕਿਉਂਕਿ ਇਸ ਨੇ ਜਿਹੜੀ ਅਸਲੀ ਬੁੱਧ ਹੈ ਉਹ ਖੋਲੀ ਜੇ ਜਿਹੜੀ ਬੁੱਧ ਨੇ ਪਰਮਾਤਮਾ ਦੇ ਨਾਮ ਮਰਉਣਾ ਸੀ ਜਿਹੜੇ ਇਸ ਮਾਇਆ ਦੇ ਵਿੱਚ ਪੈ ਗਏ ਉਹਨਾਂ ਦੀ ਬੁੱਧੀ ਜਿਹੜੀ ਮਲੀਨ ਹੋ ਗਈ ਘਟਕਾਰ ਹੈ ਇਸੇ ਕਰਕੇ ਸਤਗੁਰ ਕਬੀਰ ਮਹਾਰਾਜ ਜਿੰਨੇ ਕਹੇ ਅਸੀਂ ਨਾਕੋ ਕਾਟੀ ਬੁੱਲੋ ਕਾਟੀ ਕਾਟਕੋਟ ਕੇ ਡਾਰੇ ਕਹੋ ਕਬੀਰ ਸੰਤਨ ਕੀ ਬੈਰਨ ਤਿੰਨ ਲੋਕ ਕੀ ਪਿਆਰੀ ਇਸ ਮਾਇਆ ਨੂੰ ਤਿੰਨਾਂ ਲੋਕਾਂ ਜੀ ਪਿਆਰ ਕੀਤਾ ਜਾਂਦਾ ਪਰ ਸੰਤ ਜਨ ਨੇ ਨੂੰ ਪਿਆਰ ਨਹੀਂ ਕਰਦੇ ਇਸੇ ਕਰਕੇ ਫਿਰ ਇਹ ਉਹਨਾਂ ਦੇ ਮਗਰ ਮਗਰ ਕਉਂਦੇ ਹੈ ਤੇ ਜਿਨ੍ਹਾਂ ਨੇ ਇਹਨੂੰ ਦਰਕਾਰਿਆ ਹੈ ਉਹਨਾਂ ਨੂੰ ਪਰਮਾਤਮਾ ਨੇ ਦਰਸ਼ਨ ਦੇ ਦਿੱਤੇ ਜੇ ਨਾ ਦਰਕਾਰਿਆ ਹੁੰਦਾ ਤੇ ਫਿਰ ਸਤਗੁਰ ਰਵਿਦਾਸ ਮਹਾਰਾਜ ਨੂੰ ਦਰਸ਼ਨ ਨਹੀਂ ਸੀ ਹੁੰਦੇ ਤੇ ਜਿਹੜੇ ਪੰਜਵੇਂ ਪਾਤਸ਼ਾਹ ਕਰੇ ਰਵਿਦਾਸ ਤੋਂ ਅੰਤ ਤੋ ਨਿਤ ਤਨ त्यागी माया ਇਹ ਮਾਇਆ त्यागी ਪ੍ਰਗਟ ਹੋਇਆ ਸਾਧ ਸੰਗਤਨ ਹਰ ਦਰਸ਼ਨ ਪਾਇਆ ਇਹ ਮੋਹ ਮਾਇਆ ਛੱਡ ਦਿੱਤੀ ਕਿਉਂਕਿ ਇਹ ਕਿਸੇ ਦੀ ਵੀ ਨਿੱਤ ਨਹੀਂ ਬਣਿਆ ਅਜੇ ਤੱਕ ਜਿੰਨੀ ਮਾਇਆ ਜੋ ਦੱਸਦਾ ਸਾਨੂੰ ਚਾਹੇ ਉਹ ਸਾਡਾ ਕੋਈ ਹਿੱਸੇ ਵਿੱਚ ਅੰਦਰ ਰਿਸ਼ਤਾ ਹੈ ਸવાય ਪਰਮਾਤਮਾ ਦੇ ਇਹ ਸਾਰਾ ਹੀ ਤ੍ਰਗ ਹੈ ਫਟਕਾਰ ਪਰਮਾਤਮਾ ਤੋਂ ਬਿਨਾ ਹਰ ਇੱਕ ਰਿਸ਼ਤੇ ਨੂੰ ਭਟਕਾ ਰਿਹਾ ਹੈ ਇਸ ਮਾਇਆ ਕੋ ਦ੍ਰਿੜ ਕਰਾ ਰੱਖੇ ਹੋ ਬੰਦੇ ਆਪ ਵਿੱਚ ਨੇ ਜਿਨ੍ਹਾਂ ਨੇ ਇਸ ਮਾਇਆ ਨੂੰ ਪੱਕਾ ਕਰ ਲਿਆ ਰਿਸ਼ਤੇ ਬਣਾ ਲਏ ਮੰਦਪ ਬਣਾ ਲਏ ਤਾਂ ਫਿਰ ਕੀ ਹੋਇਆ ਆਪ ਵੱਜ ਗਏ ਆਪ ਕਾਹਦੇ ਚ ਵੱਜ ਗਏ ਜਮਾਂ ਦੇ ਚੱਕਰ ਚ ਪੈ ਗਏ ਜਨਮ ਮਰਨ ਹੋਊਗਾ ਕਿਉਂਕਿ ਮਾਨਸ ਜਨਮ ਤਾਂ ਤਾਂ ਮਿਲਿਆ ਹੈ ਕਿ ਪਰਮਾਤਮਾ ਦੇ ਨਾਲ ਮਿਲਣਾ ਹੈ ਪਰ ਜਿਨ੍ਹਾਂ ਨੇ ਇਸ ਮਾਇਆ ਦੇ ਨਾਲ ਹੀ ਪਿਆਰ ਪਾ ਲਿਆ ਦ੍ਰਿੜ ਕਰ ਲਿਆ ਇਸ ਨੂੰ ਤੇ ਫਿਰ ਉਹਨਾਂ ਨੂੰ ਉਹ ਤਾਂ ਫਸ ਗਏ 84 ਦੇ ਚੱਕਰ ਚ ਪੈ ਗਏ ਇਸ ਕਰਕੇ ਉਹਨਾਂ ਨੇ ਕਹਿਆ ਸੀ ਕਿ ਮਾਇਆ ਜਿਹੜੀ ਹੈ ਇਹ ਕਾਲੀ ਨਾਗਨੀ ਦੀ ਤਰ੍ਹਾਂ ਹੈ ਬਿਨ ਦੰਤੋਂ ਜਗ ਖਾਇਆ ਮਾਇਆ ਕਾਲੀ ਨਾਗਨੀ ਬਿਨ ਦੰਤੋਂ ਜਗ ਖਾਇਆ ਜਿਸ ਨੇ ਇਸ ਨੂੰ ਪਿਆਰ ਕੀਤਾ ਉਹ ਜਮਾਂ ਦੇ ਚੱਕਰ ਚ ਪੈ ਗਏ ਜਿਨ੍ਹਾਂ ਨੇ ਇਸ ਨੂੰ ਦਰਕਾਰ ਦਿੱਤਾ ਫਿਰ ਇਹ ਉਹਨਾਂ ਦੇ ਮਨਤਾ ਕਰਦੇ ਪਿੱਛੇ ਇਸ ਕਰਕੇ ਇਸ ਮਾਇਆ ਨੂੰ ਤਿਆਗਣਾ ਹੈ ਇਸ ਮਾਨਸ ਜਨਮ ਦਾ ਇਹੋ ਹੀ ਲਹ ਹੈ ਕਿ ਕਰਨਾ ਤਿਆਗ ਤੇ ਆ ਗਿਆ ਮਕੰਦ ਮਕੰਦ ਜਿਪੋ ਸੰਸਾਰ ਬਿਨ ਮਕੰਦ ਤਨ ਹੋਏ ਉਹਾਰ ਜੇ ਉਸ ਪਰਮਾਤਮਾ ਦਾ ਸਿਮਰਨ ਨਾ ਕੀਤਾ ਤਾਂ ਇਸ ਤਨ ਦਾ ਕੋਈ ਫਾਇਦਾ ਹੀ ਨਹੀਂ ਹੈ ਕਿਉਂਕਿ ਸਭ ਕੁਝ ਪਰਮਾਤਮਾ ਹੀ ਹੈ ਇਹ ਮਾਇਆ ਜਿਹੜੀ ਦਿਖ ਰਹੀ ਹੈ ਇਹ ਤਾਂ ਹੈ ਹੀ ਨਹੀਂ ਉੱਚੇ ਮੰਦਰ ਸਾਲ ਰਸੋਈ ਇੱਕ ਘੜੀ ਫੁੰਡੇ ਨਾ ਹੋਈ ਇਧਰੇ ਮੰਦਰ ਬਣਾ ਲੈ ਮਹਿਲ ਬਾੜੀਆਂ ਬਣਾ ਲੈ ਕਿਸੇ ਨੇ ਸਾਤ ਤਨ ਸਤਿਦਾਰਾ ਸੰਪਤ ਸਗਲ ਜਿੰਨ ਆਪਣੇ ਕਰਮਾਂ ਧੀਆਂ ਪੁੱਤਰ ਕਿਸਨ ਕੰਮ ਨਹੀਂ ਆਉਣਾ। ਕਿਆ ਖੇਤੀ ਕੈ ਲੇਵਾ ਦੇ ਪਰਪੰਚ ਝੋਠ ਗਮਾਨਾ। ਕਹਿੰਦੇ ਕਾਦੇ ਖੇਤੇ। ਇਹ ਝੋਠ ਦੇ ਵਿੱਚ ਜਿਹੜਾ ਪਰਪੰਚ ਰਚਿਆ ਹੋਇਆ ਹੈ ਇੱਥੋਂ ਕੀ ਲੈਣਾ ਹੈ? ਇਸ ਖੇਤੀ ਤੋਂ ਕੀ ਕਰੀਏ? ਕੋਈ ਫਾਇਦਾ ਹੀ ਨਹੀਂ ਹੈ। ਕਿਉਂਕਿ ਇਸ ਪਰਪੰਚ ਦੇ ਵਿੱਚ ਜਿਹੜਾ ਸਾਡਾ ਸਵਾਸਾ ਦੀ ਪੂੰਜੀ ਜਿਹੜੀ ਅਮੋਲਕ ਸਾਨੂੰ ਪਰਮਾਤਮਾ ਨੇ ਦਿੱਤੀ ਹੈ ਇਸ ਖੇਤ ਦੇ ਵਿੱਚ ਜਿਹੜੀ ਖੇਤੀ ਕਰਨੀ ਹੈ ਉਹ ਤਾਂ ਨਾਮ ਦੀ ਕਰਨੀ ਹੈ। ਅਸੀਂ ਤਾਂ ਮੋ ਮਾਇਆ ਦੇ ਚੱਕਰ ਚ ਪੈ ਕੇ ਇਸ ਖੇਤ ਦੇ ਵਿੱਚ ਬੀਜ ਵਿਕਾਰਾਂ ਦੇ ਬੀਜ ਲਿਆ ਸੋਣ ਹਾਲੀ ਕਰਸਾਣੀ ਕਰਨੀ ਸਰਮ ਪਾਣੀ ਤਨ ਖੇਤ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਨਾਮ ਦਾ ਬੀਜ ਪੜਾ ਸੀ ਇਸ ਕਰਕੇ ਉਹਨਾਂ ਨੇ ਇਸ ਮਾਇਆ ਨੂੰ ਜਿਹੜਾ ਹੈ ਸਭ ਤੋਂ ਪਹਿਲਾ ਪਰਮਾਤਮਾ ਅਤੇ ਇਸ ਆਤਮਾ ਦੇ ਵਿਚਾਰ ਜੋ ਹੈ ਇਹ ਦੁਨੀਆ ਹੈ ਜਿਹੜੀ ਕੋੜ ਹੈ ਪਰ ਕੋਡ ਦੇ ਵਿੱਚ ਸਾਨੂੰ ਉਹਨਾਂ ਨੇ ਭੇਜਿਆ ਕਿ ਇਸ ਤੋਂ ਬਚ ਕੇ ਜੇਕਰ ਤੁਸੀਂ रह ਸਕਦੇ ਹੋ ਤਾਂ ਮੇਰੇ ਨਾਲ ਮਿਲ ਸਕਦੇ ਹੈ। ਕਹੇ ਕਵੀ ਤੇ ਅੰਤ ਵਿਗੋਤੇ ਆਇਆ ਕਾਲ ਨਦਨ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਜਿਸ ਨੇ ਇਸ ਨੂੰ ਇਕੱਠੀ ਕੀਤਾ ਅੰਤ ਪਛਤਾਉਣਾ ਪੈ ਗਿਆ। ਜਦੋਂ ਕਾਲ ਨੇ ਆ ਕੇ ਦਰਵਾਜ਼ਾ ਖੜਕਾ ਦਿੱਤਾ ਤੇ ਇਸ ਮਾਇਆ ਨੇ ਸਾਥ ਨਹੀਂ ਦਿੱਤਾ। ਕਿਉਂਕਿ ਇਹ ਮਾਇਆ ਜਿਹੜੀ ਹੈ ਇਹ ਕਿ ਸਿੱਧੀ ਹੋਈ ਨਹੀਂ। ਇਸੇ ਕਰਕੇ ਉਹਨਾਂ ਨੇ ਕਿਹਾ ਖਸਮ ਮਰੇ ਤੋ ਨਾਰ ਨਾ ਰਹੋਵੇ ਇਸ ਕਾਲਖਵਾਰਾ ਔਰੇ ਹੋਵੇ ਰਖਵਾਰੇ ਕਾ ਹੋਏ ਬినాਸ ਆਗੇ ਨਰਕ ਜਹਾਂ ਭੋਗ ਬਲਾਸ ਜਿਨਾਂ ਨੇ ਇਸ ਨੂੰ ਇਕੱਠੇ ਕੀਤਾ ਕਹਿੰਦੇ ਜੇ ਤੋ ਉਹ ਦੁਨੀਆ ਤੋਂ ਗਏ ਇਹ ਰੁਈ ਨਹੀਂ ਕਿਉਂਕਿ ਇਹਦਾ ਖਸਮ ਨਵਾਂ ਬਣ ਗਿਆ ਤੇ ਜਿਨਾਂ ਨੇ ਇਕੱਠੇ ਕੀਤਾ ਕਵੀਰ ਮਹਾਰਾਜ ਜੀ ਕਹਿੰਦੇ ਅੱਗੇ ਨਰਕ ਚ ਜਾਣਾ ਤੇ ਇੱਥੇ ਸੁਖ ਆਰਾਮ ਕਰਕੇ ਚਲੇ ਗਏ ਉਹਨਾਂ ਨੂੰ ਲੱਗਦਾ ਸੀ ਕਿ ਦੁਨੀਆ ਬਹੁਤ ਮਿੱਠੀ ਹੈ ਪਰ ਜਦੋਂ ਸਾਥ ਛਟਿਆ ਤੇ ਪਿਛਤਾਂ ਦੇ ਚਲੇ ਕੇ ਹੱਥ ਮਰਦੇ ਚਲੇ ਗਏ ਸੋ ਸਤਿਗੁਰ ਕਬੀਰ ਮਹਾਰਾਜ ਦੇ ਸੇ ਸ਼ਬਦ ਤੋਂ ਸਿੱਖ ਲੈਂਦੇ ਹਾਂ ਆਉ ਬੇਨਤੀ ਅਰਦਾਸ ਅਜੋਈ ਕਰੀ ਗਿਰੂ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਸਵਾਸਨ ਦੀ ਪੂੰਜੀ ਜਿਹੜੀ ਰਹਿੰਦੀ ਹੈ ਆਪਣੇ ਲੇਖੇ ਚ ਲਵਾਉਣ ਲਈ ਕਿਰਪਾ ਕਰ ਦਇਆ ਕਰ ਸੰਤੋਖ ਬਖਸ਼ ਜੋ ਵੀ ਪ੍ਰਮਾਤਮਾ ਨੇ ਦਿੱਤਾ ਹੈ ਉਸ ਦੇ ਵਿੱਚ ਮਨ ਜਿਹੜਾ ਖੁਸ਼ ਹੋ ਕੇ ਕਿ ਤੇਰਾ ਦਿੱਤਾ ਹੀ ਸਾਰਾ ਕੁਝ ਹੈ ਆਸ ਤੇ ਨਰਾਸ਼ ਦੁਨੀਆ ਤੋਂ ਹੋ ਜਵੀਂ ਫਿਰ ਉਸਤੇ ਨਰ ਜੜਾਇਆ टांग ਵੱਢਣੀ ਸਾਡੀ ਮਰਨ ਦੀ ਨਹੀਂ ਤਾਂ टांग ਵੱਢ ਨਹੀਂ ਸਕਦੀ ਸੋ ਅਰਦਾਸ ਕਰਦੇ ਹੋਏ ਬੇਨਤੀ ਕਰਦੇ ਫਤਿਹ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ